ਹਿਰਦੈ ਬਿਨਾ ਸੁਹਾਣੇ ਪੀਵੋ ਅੰਮ੍ਰਿਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਸਦਾ ਗਾਵੋ। ਇਹ ਸੱਚੀ ਨਾ ਕੋ ਚੱਕੀਐ ਬਾਣੀ, ਬਾਣੀ ਤਾਂ ਸੱਚੀ ਸਤਿਗੁਰੂ ਬਾਝੋਂ।
ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ
ਕਹਿੰਦੇ ਕੱਚੇ ਸੁਣਦੇ ਕੱਚੇ,
ਜਿੰਨੇ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਲੋਂ
ਤੈ ਕਥਨ ਨ ਜਾਣੀ ਜਿਨ ਕਾਇ
ਸੰਸਾਰ ਦੇ ਭਲੇ ਵਾਸਤੇ ਮਹਾਂਪੁਰਖ ਭੇਜੇ ਆਪ ਵਾਹਿਗੁਰੂ ਜੀ ਨੇ,
ਹੋਰ ਕੱਚੀ ਬਾਣੀ ਗੁਰੂ ਕਾ ਸ਼ਬਦ
ਸਭ ਮਹਾਂਪੁਰਖਾਂ ਨੇ
ਸ਼ਬਦ ਕੰਜਨ ਮਨ ਲਾਗਾ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬੇਅੰਤ ਬੇਅੰਤ ਸ਼ਬਦਾਂ ਦਾ ਅਭਿਆਸ ਕੀਤਾ, ਬਹੁਤ ਜਪ ਤਪ ਕੀਤੇ, ਪੰਜਾਂ ਬਾਣੀਆਂ ਦੇ ਨਿਤਨੇਮ, ਸੰਧਿਆ ਵੇਲੇ ਰਹਿਰਾਸ, ਵਿਸ਼ਰਾਮ ਵੇਲੇ ਸੋਹਿਲਾ ਸਾਹਿਬ,
ਭੇਈ ਦਾ ਹੁਕਮ ਵਰਤਾਏ।
ਹੋਰ ਸਮੇਂ
ਆਪ ਵੇਖੈ ਗੁਰਮੁਖ
ਗੁਰੂ ਕੇ ਪੰਥ ਦੀ, ਧੰਨ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ, ਆਪ ਜੁੜੇ, ਅਨੇਕਾਂ ਪ੍ਰਾਣੀਆਂ ਨੂੰ ਜੋੜਿਆ।
ਨਾਨਕ ਆਪ ਕਰਤਾ
ਸੰਤ ਆਤਕ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ,
ਸੱਚੈ ਸਾਰ ਨ ਜਾਣੀ, ਸੱਚੈ ਸਾਰ ਨ
ਜਿਨ੍ਹਾਂ ਨੇ ਸ਼ਬਦਾਂ ਦਾ ਜਾਪ ਕੀਤਾ,
ਜਾਣੀ। ਸੰਸਾਰ ਧਨ ਮੁਖ
ਉਹ ਇਸ ਪ੍ਰਕਾਰ ਹਨ।
ਕਿਰਪਾ ਕੀਤੀ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਸੋ ਕਿਉ ਮਨੋ ਵਿਸਾਰੀਐ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚਾਚਰੀ ਛੰਦ ਤਵ ਪ੍ਰਸਾਦ ਗੋਵਿੰਦੇ ਮੁਕੰਦੇ ਉਧਾਰੇ ਅਪਾਰੇ। ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਗਉੜੀ ਮਹੱਲਾ ਪੰਜਵਾਂ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਵਸ ਕਰ ਦੀਨੇ, ਅੰਮ੍ਰਿਤ ਨਾਮ ਹਰਿ ਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਹ ਸ਼ਬਦਾਂ ਦੇ ਜਾਪ ਮਹਾਂਪੁਰਖ ਆਪ ਕਰਦੇ ਰਹੇ ਤੇ ਸੰਗਤਾਂ ਤੋਂ ਵੀ ਕਰਾਉਂਦੇ ਰਹੇ। ਅੱਜ ਵੀ ਜਿੰਨੇ ਵੀ ਮਹਾਂਪੁਰਖਾਂ ਦੇ ਨਾਲ ਜੁੜੇ ਹੋਏ ਗੁਰਮੁਖ ਜਨ ਹਨ, ਇਹ ਸ਼ਬਦ ਦਾ ਅਭਿਆਸ ਕਰਦੇ ਹਨ। ਬੜੀ ਤਾਕਤ ਹੈ ਸ਼ਬਦਾਂ ਦੇ ਵਿੱਚ, ਆਪ ਜੀ ਵੀ ਕਰਿਆ ਕਰੋ। ਉਹ ਆਪ ਤਰੇ, ਅਨੇਕਾਂ ਜੀਵਾਂ ਨੂੰ ਤਾਰਨ ਦਾ ਰਸਤਾ ਦੱਸ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।